ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ, ਯੂਨੀਵਰਸਿਟੀ ਦੇ ਵਿੱਚ ਖੜਾ, ਯੂਨੀਵਰਸਿਟੀ ਦੇ ਵਿੱਚ ਦਸ ਤੋਂ ਪੰਦਰਾਂ ਦਿਨ ਹੋ ਗਏ ਧਰਨਾ ਚੱਲਦੇ ਨੂੰ। ਸਰਕਾਰਾਂ ਨੂੰ ਐਵੇਂ ਲੱਗਦਾ ਸੀਗਾ ਵੀ ਧਰਨਾ ਦੋ ਦੋ ਜਾਂ ਤਿੰਨ ਦਿਨ ਨਹੀਂ ਚੱਲ ਸਕਦਾ। ਜੇ ਆਪਾਂ ਅੱਜ ਦੇਖੀਏ, ਇੱਧਰਲੇ ਪਾਸੇ ਕੈਮਰਾ ਘੁਮਾਈਏ, ਉਹਦੇ ਵਿੱਚ ਦੇਖੀਏ, ਇਕੱਠ ਦਿਨੋਂ ਦਿਨ ਰੋਜ਼ ਰੋਜ਼ ਇਕੱਠ ਵੱਧਦਾ ਹੀ ਜਾ ਰਿਹਾ ਹੈਗਾ। ਪਿਛਲੇ ਪਾਸੇ ਦੇਖੀਏ, ਆਪਣੇ ਲੰਗਰ ਚੱਲ ਰਿਹਾ ਹੈਗਾ, ਚਾਹ ਦੀ ਸੇਵਾ ਚੌਵੀ ਘੰਟੇ ਚੱਲਦੀ ਰਹਿੰਦੀ ਹੈਗੀ, ਪ੍ਰਸ਼ਾਦਾ ਚੌਵੀ ਘੰਟੇ ਚੱਲਦਾ ਰਹਿੰਦਾ ਹੈਗਾ, ਕਦੇ ਦੁੱਧ 'ਚ ਬਦਾਮ ਵਿੱਚ ਲੱਡੂ, ਜੋ ਮਰਜ਼ੀ ਸਭ ਕੁਝ ਚੌਵੀ ਘੰਟੇ ਚੱਲਦਾ ਰਹਿੰਦਾ ਜੀ। ਲੰਗਰ ਦਾ ਕੋਈ ਘਾਟਾ ਨਹੀਂ। ਤੇ ਹੁਣੀ ਹੁਣੀ ਜਿਵੇਂ ਦੇਖਦੇ ਆਂਗੇ ਵੀ ਹੁਣੀ ਹੁਣੀ ਇੱਕ ਟਰੈਕਟਰ ਲੰਗਰ ਲੰਗਰ ਲੈ ਕੇ ਪਹੁੰਚਿਆ ਹੈਗਾ, ਪਿੱਛੇ ਮੁੰਡੇ ਹੁਣ ਖੀਰ ਦਾ ਲੰਗਰ ਲੈ ਕੇ ਪਹੁੰਚੇ ਸੀਗੇ। ਦੁਨੀਆ ਦੂਰੋਂ ਦੂਰੋਂ ਆ ਕੇ ਲੰਗਰ ਲੈ ਕੇ ਆ ਰਹੀ ਹੈ। ਰਹਿਣ ਸਹਿਣ ਦਾ ਇੱਥੇ ਪੂਰਾ ਪ੍ਰਬੰਧ ਹੈਗਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਸਕਦੀ। ਧਰਨਾ ਚੱਲਦੇ ਨੂੰ ਇੰਨਾ ਸਮਾਂ ਹੋ ਗਿਆ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਪੱਚੀ ਜਾਂ ਛੱਬੀ ਤਰੀਕ ਤੱਕ ਜੇ ਸਰਕਾਰ ਕੋਈ ਇਸ ਮਸਲੇ ਦਾ ਕੋਈ ਹੱਲ ਨਹੀਂ ਕੱਢ ਰਹੀ ਤਾਂ ਪੂਰੀ ਯੂਨੀਵਰਸਿਟੀ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇਗਾ। ਓਨਾ ਟਾਈਮ ਬੰਦ ਕਰ ਦਿੱਤਾ ਜਾਵੇਗਾ ਜਿੰਨਾ ਚਿਰ ਸੈਨੇਟ ਦੀਆਂ ਵੋਟਾਂ ਦਾ ਪੱਕੇ ਤੌਰ ਤੇ ਕੋਈ ਨਹੀਂ ਦੱਸਦੇ, ਲਿਖਤੀ ਰੂਪ ਵਿੱਚ ਨਹੀਂ ਲਿਖ ਕੇ ਦਿੰਦੇ ਵੀ ਸੈਨੇਟ ਦੀਆਂ ਵੋਟਾਂ ਦਾ ਕੋਈ ਹੱਲ ਨਿਕਲੇ ਕੋਈ ਵੋਟਾਂ। ਕਿ ਤੁਹਾਨੂੰ ਪਤਾ ਹੈਗਾ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਸ ਨੂੰ ਸੈਂਟਰ ਦੱਬਣ ਨੂੰ ਫਿਰਦੀ ਹੈ। ਆਪਾਂ ਐਵੇਂ ਕਿਵੇਂ ਦੱਬਣ ਦੇ ਦਾਂਗੇ? ਪੂਰੇ ਪੰਜਾਬ ਦਾ ਹੱਕ ਬਣਦਾ ਗਾ ਵੀ ਆ ਕੇ ਸਾਰੇ ਸਾਥ ਦਈਏ। ਪਹਿਲਾਂ ਆਪਣਾ ਇਹਨੇ ਆਪਣਾ ਚੰਡੀਗੜ੍ਹ ਦੱਬ ਲਿਆ ਤੇ ਹੁਣ ਆਪਣੀ ਯੂਨੀਵਰਸਿਟੀ ਦੱਬਣ ਨੂੰ ਕਹਿ ਰਹੇ ਨੇਗੇ। ਤਾਂ ਕਰਕੇ ਜੋ ਵੀ ਨੌਜਵਾਨ ਨੇਗੇ, ਪੂਰੇ ਪੰਜਾਬ ਦੇ ਨੌਜਵਾਨ ਨੇਗੇ ਤੇ ਹਰਿਆਣੇ ਦੇ ਵੀ ਨੌਜਵਾਨ ਨੇਗੇ, ਆ ਕੇ ਸਾਡਾ ਸਾਥ ਦੇਣ ਤਾਂ ਜੋ ਆਪਾਂ ਮੋਰਚਾ ਜਿੱਤ ਸਕੀਏ। ਜੋ ਨਹੀਂ ਆ ਨਹੀਂ ਵੀ ਆ ਸਕਦੇ, ਆਪਦੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਏ ਹੈਗੇ, ਉਹਨਾਂ ਨੂੰ ਇਹ ਬੇਨਤੀ ਹੈਗੀ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਤੇ ਜਿੱਥੇ ਵੀ ਤੁਸੀਂ ਬੈਠੇ ਹੋ ਧਰਨੇ ਬਾਰੇ ਗੱਲਾਂ ਕਰਦੇ ਰਹੋ, ਲੋਕਾਂ ਨੂੰ ਜਾਗਰੂਕ ਕਰਦੇ ਰਹੋ ਤਾਂ ਜੋ ਆਪਣਾ ਧਰਨਾ ਅਸੀਂ ਜਿੱਤਣ 'ਚ ਕਾਮਯਾਬ ਹੋ ਸਕੀਏ।